ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਸਮਝ ਕੇ ਪੈਸੇ ਨੂੰ ਪੈਸਾ ਸਮਝਿਆ ਕਰੋ। ਜਿਹੜਾ ਸੋਇਆ ਸੋਇਆ ਉਹਨੂੰ ਦੋ ਟਾਈਮ, ਜਿਹੜਾ ਗੱਭਣ ਆ ਉਹਨੂੰ ਟਿੱਪ ਕੇ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਮਾਤੜ ਦਾ ਫਾਇਦਾ ਜੇ ਆਪਣੀ ਖਰੀਦਦਾਰੀ ਕਰ ਸਕੇ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਮਾਤੜ ਕੋਈ ਵੱਧ ਤੋਂ ਵੱਧ ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ ਮਾਤੜ। ਠੀਕ ਹੈ ਜੀ, ਰਿਕੁਐਸਟ ਬੇਨਤੀ ਕਰਦੇ ਰਹਿੰਦੇ ਆ, ਇਹਨੂੰ ਮਨਜ਼ੂਰ ਕਰਿਆ ਕਰੋ। ਬਾਈ ਰਾਜ ਤੋਂ ਲੈਂਦੇ ਆ ਵਧੇਰੇ ਜਾਣਕਾਰੀ, ਐਂਡ ਤੱਕ ਜ਼ਰੂਰ ਬਣੇ ਰਹੋ। ਬਾਈ ਰਾਜ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਜੇ?
ਠੀਕ ਠਾਕ ਜੀ, ਵਧੀਆ ਜੀ, ਵਧੀਆ ਜੀ।
ਹੋਰ ਐਡਰੈਸ ਕਰੀਏ ਨੋਟ,
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
Mobile number.
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਠੀਕ ਹੈ, ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਝੋਟੀ ਪਹਿਲੇ।
ਠੀਕ, ਪਹਿਲਾ ਸੂਆ ਹੀ ਆ, ਪਲੂਣ ਆ ਗਈ ਹਨਾ।
ਹਾਂਜੀ, ਪਹਿਲਾ ਸੂਆ। ਹਾਂਜੀ,
ਪੱਕਾ ਦੁੱਧ ਕਿੰਨਾ?
ਪੱਕਾ ਅੱਠ ਲੀਟਰ ਜੀ।
ਪੱਕਾ ਅੱਠ ਕਿਲੋ। ਵਾਹ ਜੀ ਵਾਹ, ਚੋਣ ਓਕੇ ਭਰਾ, ਚਾਰੇ ਥਾਣੀ।
ਚੋਣ ਬਿਲਕੁਲ ਚਾਰੇ।
ਠੀਕ ਆ, ਕੋਈ ਭੂਰ ਛੱਟਾ?
ਨਾ ਨਾ, ਕੋਈ
ਥਣ ਬੜਾ ਸੋਹਣਾ ਲੱਗਾ ਹਨਾ, ਪਿਓਰ ਨੀਲੀ ਰਾਵੀ ਆ ਗਈ। ਪਹਿਲਾ ਸੂਆ ਸੱਜਣੋ, ਪਲੂਣ ਹੀ ਆ ਤੇ ਸੋਹਣੀ ਆ ਝੋਟੀ, ਮੀਡੀਅਮ ਸਾਈਜ਼ ਦੀ ਆ। ਥਣ ਥੁਣ ਬੜਾ ਸੋਹਣਾ ਲੱਗਾ ਇਹਦੇ, ਚਾਰੇ ਕੰਨੀਆਂ ਤੋਂ ਓਕੇ ਆ ਬਿਲਕੁਲ, ਬਾਈ ਸ਼ਾਈ ਨਹੀਂ ਕੋਈ ਵੀ ਪੱਧਰ ਥਣ ਲੇਵਾ। ਅੱਠ ਕਿਲੋ ਪੱਕਾ ਦੁੱਧ ਹੋਊ।
ਪੱਕਾ ਨੌ ਆਪਾਂ ਅੱਠ ਦੱਸਿਆ।
ਠੀਕ ਹੈ, ਪੱਕਾ ਨੌ ਦਸ ਦਾ ਤੇ ਅੱਠ ਕਿਲੋ ਪੱਕਾ ਗਰੰਟੀ ਦਿੰਦਾ ਬਾਈ। ਮੋੜ ਲਿਓ, ਲਿਓ ਵੀਰੇ। ਲਓ ਜੀ, ਸਿੰਗ ਮੂੰਹ ਦੀ ਫੇਸ ਕੁਆਲਿਟੀ ਜਿਹੜੀ ਵੇਖ ਸਕਦੇ ਜੇ, ਬਾ ਅਡਰ ਬਿਲਡ ਦੀ ਆ ਸੱਜਣੋ ਨੀਲੀ ਰਾਵੀ, ਜਿਵੇਂ ਕਹਿ ਦਈਏ ਆਪਣੇ ਖੇਮਕਰਨ ਤੇ ਮੇਨ ਖੇਮਕਰਨ ਜਿਹੜਾ ਏ ਆਸਲ ਭੂਰੇ ਉਹ ਗੜ੍ਹ ਦੇ ਵਿੱਚੋਂ। ਲਓ ਜੀ ਬਾਈ ਰਾਜ, ਕੀਮਤ ਨਿੱਕੀ ਜੀ ਕਰ ਦਈਏ,
ਹਾਂਜੀ,
ਕੀਮਤ ਨਿੱਕੀ ਜੀ ਕਰ ਦਈਏ। ਉਹ ਖੋਲੋ ਨਾ,
ਝੋਟੀ ਪਝੱਤਰ ਹਜ਼ਾਰ ਦੀ, ਸੱਤਰ ਦੀ ਦੇ ਦੀ।
ਮੁੱਲ ਪਝੱਤਰ ਮੰਗ ਕੇ ਸੱਤਰ ਦੀ ਦੇ ਦਈਏ, ਉਹ ਚੋਂ ਪਿਆਰ ਮੁਹੱਬਤ ਦੋ ਛੱਡ ਦਈਏ ਤੇ ਉਹ ਛੱਡ ਗਏ ਤਿੰਨ ਹੀ ਛੱਡ ਦਈਏ, ਸਤਾਹਠ ਦੀ, ਪੈਂਹਠ ਦੀ।
ਹਾਂਜੀ, ਤਿੰਨ ਛੱਡ ਦੇ। ਹਾਂਜੀ, ਸਤਾਹਠ ਦੀ ਦੇ ਦੇ, ਪੈਂਹਠ ਦੀ ਦੇ ਦੇ।
ਵਾਹ ਜੀ ਵਾਹ, ਇਹ ਤਾਂ ਮੌਜਾਂ ਲੱਗ ਗਈਆਂ। ਉਹਨੇ ਪੈਰ ਰੱਖਤਾ ਜੇ।
ਪੈਂਹਠ ਦੇ ਦਾਂਗੇ। ਥਾਪੀ ਰੱਖ ਕੇ ਇਤਨੀ ਚੋਣੀ ਥਾਪੀ ਤੇ ਹੀ।
ਅੱਛਾ, ਪੂਛਲ ਤੇ ਬੱਚਾ ਨਹੀਂ ਹੈਗਾ ਤੇ ਬੱਚਾ ਨਹੀਂ ਹੈਗਾ ਤੇ ਥਾਪੀ ਤੇ ਦੋਵੇਂ ਟਾਈਮ ਮਿਲਣਾ ਨਾ।
ਹਾਂਜੀ ਹਾਂਜੀ, ਥਾਪੀ ਦੋਵੇਂ ਦਾ
ਠੀਕ ਆ, ਬਿਲਕੁਲ ਓਕੇ ਆ।
ਬਿਲਕੁਲ।
ਪਹਾੜੇ ਦੀ ਪਹਾੜਾ ਚਾਟ ਪਾ ਕੇ,
ਹਾਂਜੀ, ਥਾਪੀ ਤੇ ਚੋਨੇ ਪਿਛਲੇ ਘਰੋਂ ਵੀ ਥਾਪੀ ਤੇ ਚੋ ਕੇ ਲਿਆਂਦੀ ਆ ਹਨਾ।
ਹਾਂ,
ਹਾਂ, ਦੂਜੇ ਥਾਂ ਤੇ ਜਾ ਕੇ ਸ਼ਾਇਦ ਇੱਕ ਡੰਗ ਨਗਰ ਕਰ ਸਕਦਾ ਹੈ, ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਆਪਾਂ।
ਕਿ ਇੱਕ ਅੱਧਾ ਡੰਗ ਟੀਕਾ ਵੀ ਲੈ ਸਕਦਾ।
ਹਾਂ, ਕਰ ਸਕਦਾ ਆ ਹਨਾ, ਤੇ ਨਾ ਟੀਕਾ ਨਹੀਂ ਲੈਣਾ, ਯਾਨੀ ਕਿ ਕੋਈ ਭਾੜਾ ਭੂੜਾ ਲੈ ਸਕਦਾ ਆ।
ਠੀਕ ਆ। ਅੱਛਾ, ਪਹਾੜੇ ਤੇ ਹੀ ਮਿਲਣਾ।
ਹਾਂ, ਇਸ ਤਰ੍ਹਾਂ ਥਾਪੀ ਤੇ ਉੱਥੇ ਹੁਣ
ਚੱਲ ਠੀਕ ਆ, ਤੋਰ ਦਈਏ। ਇੱਕ ਆ ਡੱਬੀ ਵਹਿੜ ਆ ਗਈ ਹਨਾ, ਸੂਈ ਸਵਾਈ, ਕੋਈ ਘੰਟਾ ਦੋ ਘੰਟੇ ਹੋਏ ਨਹੀਂ ਜਾਂਦੇ।
ਆ ਜੀ ਦੋ ਘੰਟੇ ਹੋ ਗਏ ਸੂਈ ਨੂੰ। ਹਾਂਜੀ ਹਾਂਜੀ ਹਾਂਜੀ,
ਵਾਹ ਜੀ ਵਾਹ, ਥਣ ਚੰਗਾ ਲੱਗਾ ਹਨਾ।
ਠੀਕ ਸੱਜਣੋ, ਪ੍ਰੋਪਰ ਜੇਰ ਰਹਿ ਗਈ, ਬਾਕੀ ਪੈਣ ਵਾਲੀ। ਥਣ ਲੇਵਾ ਬੜਾ ਸੋਹਣਾ ਲੱਗਾ ਵੈੜ ਨੂੰ। ਤੇ ਸੂਆ ਦੂਜਾ ਆਊਗਾ,
ਹਾਂਜੀ, ਦੂਜਾ ਹੀ।
ਸੂਆ ਦੂਜਾ ਲਾਇਓ ਭਈ। ਸਿੰਗ ਹੈਗੇ ਜ਼ਰੂਰ ਤੇ ਕ੍ਰੋਸ ਐਚ ਐਫ ਦੇ ਵਿੱਚ ਆਉਂਦੀ। ਥਣ ਬੜਾ ਸੋਹਣਾ ਲੱਗਾ ਕਮਾਲ ਦਾ ਵੈੜ ਨੂੰ।
ਇਹ ਥੋੜੀ ਚੋਈ ਆ, ਦੋ ਕਿਲੋ ਕੱਢੀ।
ਦੋ ਕੁ ਕਿਲੋ ਚੋਤੀ ਆ, ਬੌਲਾ ਕੱਢਤਾ ਨਾ।
ਹਾਂਜੀ ਹਾਂਜੀ ਆ ਬੋਲਾ ਕੱਢਿਆ ਹੌਲੀ।
ਕਿੰਨਾ ਕੁ ਦੁੱਧ ਭਰ ਜੂਗੀ?
ਦੁੱਧ ਸੰਧੂ ਸਾਹਿਬ ਅਠਾਰਾਂ
ਅੱਛਾ, ਅੱਗੇ ਆਓ।
ਅਠਾਰਾਂ ਵੀਹ ਲੀਟਰ ਚਾਹੀਦਾ ਸੀ ਭਰਨਾ ਨੂੰ, ਵੱਡੀ ਵੈੜ ਆ।
ਅਠਾਰਾਂ ਕਿਲੋ, ਅੱਛਾ ਭਰ ਜੂਗੀ ਨਾ।
ਹਾਂਜੀ ਹਾਂਜੀ
ਵੈੜ ਚੰਗੀ ਕੱਦ ਬੁੱਤ ਵਾਲੀ ਆ।
ਭਰੂਗੀ, ਕੱਦ ਕੱਦ ਵਾਲੀ ਆ, ਕੱਦ ਬੁੱਤ ਵਾਲੀ ਆ।
ਤੇ ਰੇਟ ਕਿੰਨਾ ਕਰ ਦਈਏ ਫਿਕਸ ਜਾਂ?
ਰੇਟ ਸੱਠ ਹਜ਼ਾਰ ਦੀ ਵੈੜ।
ਸੱਠ ਹਜ਼ਾਰ ਰੁਪਈਆ।
ਹਾਂਜੀ,
ਮਾਨ ਤਾਨ
ਤਿੰਨ ਹਜ਼ਾਰ ਕਰ ਦਾਂਗੇ, ਪਚਵੰਜਾ ਦੀ ਦੇ ਦਾਂਗੇ,
ਖੁੱਲਾ ਕਰਦੇ, ਹੋਰ ਹੋਰ ਕਰਦੇ ਯਾਰ।
ਤਰਵੰਜਾ ਦੀ ਦੇ ਦਾਂਗੇ।
ਬਵੰਜਾ ਦੀ ਜਾਣ ਦੇ ਯਾਰ, ਜਾਣ ਦੇ ਹਨਾ।
ਜਾਣ ਦੇ ਯਾਰ, ਤੈਨੂੰ ਨਹੀਂ ਨੇੜੇ ਕਰਨਾ।
ਠੀਕ ਹੈ। ਤੇ ਆ ਵੀ ਵੱਡੀ ਆ ਗਈ ਸਿੰਗਾਂ ਵਾਲੀ। ਇਹਦੇ ਕੋਲ ਮੌਜੂਦਾ ਦੁੱਧ ਕਿੰਨਾ ਹੈ?
ਇਹ ਸੰਧੂ ਸਾਹਿਬ ਤੁਸੀਂ ਵੇਖੀ ਬਿਲਕੁਲ ਤਾਜ਼ੀ ਅਜੇ ਅੱਠ ਦਿਨ ਹੋਏ ਸੂਈ ਨੂੰ, ਅਜੇ ਨੇ ਮੈਲੇ ਤੇ ਆਉਣਾ ਆ।
ਅੱਠ ਦਿਨ ਹੋ ਗਏ। ਹਾਂ, ਦੁੱਧ ਕਿੰਨਾ ਹੈ?
ਦੁੱਧ ਦੇ ਥੱਲੇ ਪੰਦਰਾਂ ਲੀਟਰ ਉਹ ਸੋਲਾਂ।
ਪੰਦਰਾਂ ਤੇ ਸੋਲਾਂ ਪੱਕਾ।
ਹਾਂ, ਇੰਨਾ ਹੈ। ਹਾਂਜੀ ਹਾਂਜੀ ਜੋ ਨਹੀਂ ਅਗਲੇ ਥਾਂ ਦੀ ਤਿਲ ਵੇ, ਤਿਲ ਬਹਿਣੀ ਤੋਂ ਇਧਰਲਾ ਥਾਂ।
ਚੋਣ ਓਕੇ ਆ। ਅਗਲੇ ਥਾਂ ਦੀ ਤੇਲ ਆ ਕਬਹਿਣੀ ਵਾਲਾ ਸੱਜਣੋ, ਤੇਲ ਆ ਅਗਲੇ ਥਾਂ ਦੀ ਕਬਹਿਣੀ ਵਾਲੇ ਦੀ।
ਹਾਂ, ਬਹਿਣੀ ਆ।
ਤੇ ਥਣ ਚੱਡਾ ਬੜਾ ਲਈ ਬੈਠੀ। ਠੀਕ ਹੈ ਜੀ, ਮੋੜ ਲਿਆ ਭਈ। ਦੋ ਗਲੀ ਕ੍ਰੋਸ ਦੇ ਵਿੱਚ ਆ, ਕੱਦ ਵੱਡਾ। ਠੀਕ ਆ,
ਇਹ ਹੈਗੀ ਬਿਲਕੁਲ ਤਾਜ਼ੀ ਹੈ, ਬੱਚਾ ਨਹੀਂ ਹੈਗਾ, ਇਹ ਤੁਹਾਨੂੰ ਵੀ ਇਹ ਗੱਲ ਦਾ ਪਤਾ, ਬੱਚਾ ਨਹੀਂ ਹੈਗਾ, ਮਰ ਗਿਆ ਤੇ ਤੀਜੇ ਦਿਨ ਹੀ ਮਰ ਗਿਆ ਸੂਈ ਤੋਂ।
ਹਾਂ ਤਾਜੀ ਬਿਲਕੁਲ, ਬੱਚਾ ਨਹੀਂ ਹੈਗਾ। ਹਾਂ ਨਹੀਂ, ਇਹ ਤੇ ਵੀਡੀਓ ਤੇ ਅਸੀਂ ਵੇਖੀ ਜਾਂਦੀ ਬਿਲਕੁਲ ਤਾਜੀ ਸੁੰਦੀ ਦੀ। ਲਓ ਜੀ,
ਨਹੀਂ, ਉਹ ਘਰੇ ਰੱਖੀ ਅਸੀਂ।
ਹੂੰ ਤੇ ਲਓ ਜੀ, ਕਿੰਨੇ ਦੀ ਦੇ ਦਈਏ?
ਚਾਲੀ ਦੀ ਦੀ।
ਚਾਲੀ ਦੀ ਨਹੀਂ, ਖੁੱਲਾ ਕਰ ਦਈਏ।
ਹਾਂਜੀ, ਵੈੜ ਵੱਡੀ ਆ, ਵੀਹ ਲੀਟਰ ਵਾਲੀ ਆ।
ਹੈਗੀ ਤੇ ਆ, ਪਰ ਆਪਾਂ ਮਾਨਤਨ ਕਰੀਏ।
ਪੈਂਤੀ ਹਜ਼ਾਰ ਦੀ ਨੈਟ ਦੇ ਦਾਂਗੇ ਫਿਕਸ।
ਬੱਤੀ ਦੀ ਕਰ ਦਈਏ, ਕਰ ਦਈਏ, ਜਾਣ ਦਈਏ, ਜਾਣ ਦਈਏ, ਤੇਤੀ ਦੀ ਕਰ ਦੇ ਹਨਾ।
ਨਹੀਂ ਬੱਤੀ ਨਹੀਂ, ਵੱਡੀ ਵੀਹ ਲੀਟਰ ਵਾਲੀ ਗਾਂ ਆ ਤੇ ਨਹੀਂ ਨਹੀਂ ਹੋਣੀ, ਇਹ 'ਚ ਨਹੀਂ ਹੋਣਾ। ਚਲ ਕਰਦਾ ਕਰਦਾ।
ਚੱਲ ਹੌਸਲਾ ਆ ਗਿਆ। ਹਾਂ, ਤੇ ਆ ਗੱਭਣਿਆ, ਇਹ ਵੀ ਸੂਈ ਆ, ਚੰਗਾ ਚੱਡ ਚੁੱਡ ਲਾਈ ਬੈਠੀ ਹੈ।
ਨਹੀਂ, ਇਹ ਸੂਈ ਆ ਜੀ। ਹਾਂਜੀ, ਉਹ ਬੱਚਾ ਅੰਦਰ ਲਿਆਂਦਾ ਹੀ ਨਹੀਂ।
ਥਣ ਬੜਾ ਸੋਹਣਾ ਲੱਗਾ ਇਹਨੂੰ।
ਚਵਾਈ ਬੜੀ ਹੈ ਜੀ,
ਜਰਸੀ ਕ੍ਰੋਸ ਆ ਗਈ। ਦੁੱਧ ਪੱਕਾ ਕਿੰਨਾ ਹੈ?
ਅਠਾਰਾਂ ਲੀਟਰ ਹੋ ਗਏ।
ਬੱਚਾ ਕਿੱਥੇ ਹੁੰਦਾ?
ਉਹ ਅੰਦਰ ਤਾਜ਼ੀ ਹੈ, ਤੂੰ ਲਿਆਂਦਾ ਹੀ ਨਹੀਂ ਡੰਗਰ ਕੱਢੇ ਤੋਂ।
ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਆ ਗਿਆ ਸੱਜਣੋ। ਵੈੜ ਚੰਗੀ ਆ।
ਚਵਾਈ ਬੜੀ ਹੈ।
ਲਓ ਜੀ, ਲਓ ਜੀ, ਮੋੜ ਲਿਆਓ, ਇੱਥੇ ਬੰਨ ਲਓ, ਬੱਚਾ ਬਾਅਦ ਚ ਵਿਖਾ ਦਿੰਦੇ, ਇੱਥੇ ਬੰਨ ਲਓ। ਤੇ ਬਾਈ ਰਾਜ, ਇਹਦੀ ਕੀਮਤ ਕਿੰਨੀ ਆ?
ਇਹ ਨੈਟ ਫਿਕਸ ਪਚਵੰਜਾ ਹਜ਼ਾਰ ਦੀ ਦੇ।
ਫਿਕਸ ਹੀ, ਉਹ ਚੋਂ ਮਾਨਤਾਨ
ਹਜ਼ਾਰ ਕਰ ਦਾਂਗੇ। ਉਹ ਤਰ੍ਹਾਂ ਮੁੱਲ ਫਿਰ ਸੱਠ ਹੈ ਜੇ ਉਹ ਕੰਮ ਹੈ।
ਨਹੀਂ ਹੋਰ ਕਰ ਦਈਏ,
ਜਾਂ ਤਰਵੰਜਾ ਦੀ ਦੇ। ਦੁੱਧ ਵੀ ਵੀਹ ਲੀਟਰ ਪੂਰਾ ਆ, ਤੁਹਾਨੂੰ ਮੈਂ ਅਠਾਰਾਂ ਹੀ ਦੱਸਿਆ।
ਬਵੰਜਾ ਦੀ ਕਰਦੇ। ਅੱਛਾ, ਹੁਣ ਅਠਾਰਾਂ ਕਿਲੋ ਆ ਪੱਕਾ ਤੇ ਦੁੱਧ ਵੀਹ ਆ, ਵੱਛਾ ਤੇ ਵੱਛੀ ਮਗਰ।
ਹਾਂ, ਅਠਾਰਾਂ ਕਿਲੋ ਪੱਕਾ ਦੁੱਧ, ਦੁੱਧ ਵੀਹ ਆ, ਵੱਛਾ ਮਗਰ।
ਉਹ ਚੱਲ ਵਿਖਾ ਦਿੰਨੇ ਆ ਤੇ ਹੋਰ ਕਰਦੇ ਥੋੜਾ ਜਿਹਾ।
ਹਾਂਜੀ, ਫਿਰ ਚੁਆਈ ਬੜੀ ਆ, ਚੁਆਈ ਦਾ ਮੋਗਾ ਆ ਕੇ ਜਿਵੇਂ ਕੋਈ
ਅੱਛਾ, ਵਾਹ ਜੀ ਵਾਹ, ਚੋਣ ਓਕੇ ਹਨਾ, ਸ਼ਾਹੀ ਵਾਲ ਧੋਣ ਵਾਲੀ ਤੇ ਜਰਸੀ ਜੀ ਕ੍ਰੋਸ ਆ ਗਈ।
ਚੋਣ ਬਿਲਕੁਲ ਓਕੇ। ਹਾਂ,
ਤੇ ਬਵੰਜਾ ਦੀ ਕਰ ਦਈਏ,
ਤਰਵੰਜਾ ਦੀ ਕਰੀਏ ਸੰਧੂ ਸਾਹਿਬ। ਦੁੱਧ ਵੀਹ ਲੀਟਰ ਵਾਲੀ ਦੇਣੀ ਕਿਸੇ ਨੇ ਨਹੀਂ ਆਪਾਂ ਨੂੰ, ਮੁੜ ਕੇ ਬਾਅਦ ਚ ਹੈਗਾ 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 ਹੈਗਾ
ਬਵੰਜਾ ਦੀ ਜਾਨ ਨਹੀਂ। ਵੀਹ ਕਿਲੋ ਦੁੱਧ ਹੈਗਾ ਤੇ ਅਠਾਰਾਂ ਦੀ ਕਰਕੇ ਦੇਣੀ ਆ। ਚਲੋ ਬੱਚਾ ਖਾਈਏ ਸੱਜਣੋ, ਆ ਬੱਚਾ ਜਾਂਦਾ, ਠੀਕ ਆ, ਦੁੱਧ ਅਠਾਰਾਂ ਕਿਲੋ ਮੌਕੇ ਦਾ ਤੇ ਆਪਦੀ ਤਸੱਲੀ ਕਰੇ।
ਅੱਠ ਕਿਲੋ ਮੌਕੇ ਦਾ ਮੌਜੂਦਾ ਪੱਕਾ
ਤੇ ਨਾਲ ਕਿਹੜੀ ਹੋਰ?
ਆ। ਦੋਲਿਆ ਗਾਂ, ਦੋਵੇਂ ਥਣ ਜੋੜ ਲੈਂਦੇ ਆ, ਦਿਨ ਅੱਠ ਦਸ ਲੈਂਦੀ ਜੇ, ਦਸ ਲੈ ਜੂਗੀ।
ਦੋਵੇਂ ਥਾਂ ਆ। ਦਿਨ ਕਿੰਨੇ ਲੈਂਦੀ ਆ ਤੇ ਦੇਣੀ ਕਿੰਨੇ ਦੀ ਆਪਾਂ?
ਇਹ ਫਿਕਸ ਸੋਲਾਂ ਹਜ਼ਾਰ ਦੀ ਦੇ।
ਫਿਕਸ ਹੀ ਪੰਦਰਾਂ ਦੀ।
ਹਾਂਜੀ ਹਾਂਜੀ, ਪੰਦਰਾਂ ਦੀ ਦੇ ਦਾਂ।
ਤੇ ਐਨੂੰ ਕਰ ਦਈਏ, ਇਹਨੂੰ ਬੱਝੀ ਰਹਿਣ ਦੇ ਸੱਜਣੋ। ਬਾਕੀ ਜਿੰਦੇ ਮਨ ਨੂੰ ਲੱਗੀ, ਦੋ ਥਾਂ ਨਹੀਂ ਜੇ, ਹੋਰ ਨਹੀਂ ਚੱਲਦੇ, ਚਾਰ ਨਹੀਂ ਚੱਲਦੇ, ਦੋ ਹੀ ਚੱਲਦੇ ਜੀ।
ਦੋ ਤਿੰਨ ਦੋ ਥਾਂ ਚੌਦਾਂ ਪੰਦਰਾਂ ਦਿੱਤੀ ਜਾਣਾ, ਵੱਡੀ ਹੈ, ਚੌਦਾਂ ਪੰਦਰਾਂ ਲੀਟਰ ਦੋ ਥਾਂ ਦਿੱਤੀ ਜਾਣਾ।
ਹਾਂ, ਅੱਛਾ, ਤੇ ਕੱਦ ਬੁੱਤ ਵੱਡਾ ਏ, ਇੱਥੇ ਕਿਸੇ ਨੂੰ ਤੋੜ ਕੇ ਵਿਖਾ ਦੇ ਮਾੜੀ। ਚੱਲ ਜਿਹਦੇ ਮਨ ਨੂੰ ਸੱਜਣੋਂ ਲੱਗ ਗਈ ਕੋਈ ਆਪਣੀ ਖਰੀਦਦਾਰੀ ਕਰ ਲਿਓ। ਪੰਦਰਾਂ ਹਜ਼ਾਰ ਰੁਪਈਏ ਦੀ ਫਿਕਸ ਮਿਲਣੀ ਆ। ਇਹ ਪਸ਼ੂ ਆ ਪੰਜ, ਨੀਲੀ ਰਾਵੀ ਦੀ ਝੋਟੀ ਤੇ ਤਿੰਨ ਚਾਰ ਵਹਿੜਾਂ, ਖਰੀਦਦਾਰੀ ਆਪਣੀ ਕਰ ਲਿਓ। ਬਾਕੀ ਪੈਰਾਂ ਪੂਰਾਂ ਤੋਂ ਬਚਾ, ਵਧੀਆ ਓਕੇ ਤੁਰਦੀ ਆ, ਥਾਣ ਦੋਵੇਂ ਆ, ਵੱਡੀ ਆ, ਠੀਕ ਆ। ਪੰਦਰਾਂ ਹਜ਼ਾਰ ਦੀ ਫਿਕਸ ਮਿਲਣੀ ਆ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।